Audio Jungle. Audio Jungle.
ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਦੇ ਅੰਦਰ ਮਾਹੌਲ ਨੂੰ ਸੁਖਮਈ ਬਣਾਉਣਾ, ਮਾਹੌਲ ਨੂੰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ। ਜੈ ਭੀਮ।
ਸਾਡੇ ਇਲਾਕੇ ਦੇ ਆਨ ਬਾਨ ਸ਼ਾਨ ਐਮਐਲਏ ਸਾਹਿਬ ਸ਼੍ਰੀ ਨੇਕੀ ਲਾਲ ਜੀ ਮਹਾਜਨ। ਜੈ ਭੀਮ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੈ ਭੀਮ!
ਪਿਛਲੇ ਦਿਨੋਂ 26 ਜਨਵਰੀ ਨੂੰ ਜਿਹੜੀ ਇੱਕ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਪੂਰਾ ਦੇਸ਼ 76ਵਾਂ ਗਣਤੰਤਰਤਾ ਦਿਵਸ ਮਨਾ ਰਿਹਾ ਸੀ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਪੰਜਾਬ ਅਤੇ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਇਹ ਯੋਜਨਾ ਬਣਾਈ ਕਿ ਉਸੇ ਦਿਨ ਹੀ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੈਂ ਔਰ ਭਾਰਤੀ ਜਨਤਾ ਪਾਰਟੀ, ਸਮੁੱਚੀ ਭਾਰਤੀ ਜਨਤਾ ਪਾਰਟੀ ਮੁਕੇਰੀਆਂ ਔਰ ਪੰਜਾਬ ਇਸ ਤੇ ਰੋਸ ਪ੍ਰਗਟ ਕਰਦੇ ਹਾਂ ਔਰ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਹਿੰਦ, ਜੈ ਭਾਰਤ।
ਭਾਰਤੀ ਜਨਤਾ ਪਾਰਟੀ ਮੁਕੇਰੀਆਂ ਵੱਲੋਂ ਜਿਹੜੀ ਘਟਨਾ ਅੰਮ੍ਰਿਤਸਰ ਦੇ ਵਿੱਚ ਭਾਰਤ ਰਤਨ ਸ਼੍ਰੀ ਭੀਮ ਰਾਵ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਗਲਤ ਕੰਮ ਕਰਨ ਦਾ ਪ੍ਰਯਾਸ ਕੀਤਾ ਗਿਆ, ਉਹਦੇ ਰੋਸ ਵਿੱਚ ਅਸੀਂ ਸਾਰੇ ਇੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਚਰਨਾਂ 'ਚ ਸਾਰੇ ਇਕੱਠੇ ਹੋਏ ਹਾਂ। ਉਸ ਰੋਸ ਨੂੰ ਪ੍ਰਗਟ ਕਰਦੇ ਹੋਏ ਕਿ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਦੋਸ਼ੀ ਫੜਿਆ ਗਿਆ, ਉਹਦੇ ਕੋਲੋਂ ਇਹ ਪੁੱਛਿਆ ਜਾਏ ਕਿ ਉਹਦੇ ਪਿੱਛੇ ਤਾਕਤਾਂ ਕਿਹੜੀ ਹੈ ਜਿਹੜੀਆਂ ਦੇਸ਼ ਨੂੰ ਜਾਂ ਪੰਜਾਬ ਦੇ ਵਿੱਚ ਉਪਦਰਵ ਮਚਾਉਣਾ ਚਾਹੁੰਦੀਆਂ, ਕਿਉਂਕਿ ਉਹ ਇਕੱਲਾ ਵਿਅਕਤੀ ਨਹੀਂ ਹੋ ਸਕਦਾ। ਉਹਦੇ ਵਿੱਚ ਕੋਈ ਨਾ ਕੋਈ ਸੰਸਥਾ, ਇੰਸਟੀਟਿਊਸ਼ਨ, ਕੋਈ ਨਾ ਕੋਈ ਵੱਖਵਾਦੀ ਤਾਕਤਾਂ ਉਹਦੇ ਮਗਰ ਹੈ, ਜਿਸ ਕਰਕੇ ਉਹਦਾ ਹੌਸਲਾ ਵਧਿਆ ਔਰ ਇਕੱਲਾ ਹੀ ਬੰਦਾ ਮਤਲਬ ਉੱਪਰ ਚੜ੍ਹ ਕੇ ਹਥੌੜਾ ਲੈ ਕੇ ਤੇ ਚਲਾਉਣ ਲੱਗ ਪਿਆ। ਬੜੀ ਮੰਦਭਾਗੀ ਘਟਨਾ ਕੀਤੀ ਉਹਨੇ। ਇਸ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਅੱਗੇ ਤੋਂ ਅਸੀਂ ਚਾਹੁੰਦੇ ਹਾਂ ਸਰਕਾਰ ਕੋਲੋਂ ਕਿ ਮੁੜ ਕੇ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਜੇ ਨਾ ਕਰਾਉਣਾ ਚਾਹੁੰਦੇ ਹੋਣ ਤੇ ਉਸ ਵਿਅਕਤੀ ਨੂੰ, ਉਹਦੇ ਪਿੱਛੇ ਤਾਕਤਾਂ ਨੂੰ ਇੰਨੀ ਕੁ ਤਰ੍ਹਾਂ ਕੁਚਲਿਆ ਜਾਏ ਕਿ ਇਹੋ ਜਿਹੀ ਹਰਕਤ ਕਰਨ ਲਈ ਕੋਈ ਤਿਆਰ ਨਾ ਹੋਵੇ। ਇੰਨੇ ਹੀ ਲਫ਼ਜ਼ ਕਹਿੰਦਾ ਹੋਇਆ।
ਮੈਂ ਫੇਰ ਇੱਕ ਵਿਚਾਰ ਪ੍ਰਗਟ ਕਰਦੇ ਹੋਏ ਕਹਿਣਾ ਕਿ ਹਾਂ ਵੀ ਪੰਜਾਬ ਸਰਕਾਰ ਇੱਕ ਵਾਰੀ ਇਸ ਪਾਸੇ ਧਿਆਨ ਦੇਵੇ ਤਾਂ ਕਿ ਦੇਸ਼ ਵਿਰੋਧੀ ਤਾਕਤਾਂ ਨੂੰ ਨੱਥ ਪਾਈ ਜਾ ਸਕੇ।
ਜੈ ਭੀਮ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਸਾਰੇ ਬੀਜੇਪੀ ਮੰਡਲ ਮੁਕੇਰੀਆਂ ਦੇ ਸਾਰੇ ਕਾਰਜਕਰਤਾ ਇੱਥੇ ਇਕੱਤਰਿਤ ਹੋਏ ਹਾਂ ਬਾਬਾ ਭੀਮ ਸਾਹਿਬ ਰਾਓ ਚੌਂਕ ਦੇ ਵਿੱਚ, ਉਹਨਾਂ ਦੇ ਚਰਨਾਂ ਵਿੱਚ। ਅੱਜ ਦਾ ਜਿਹੜਾ ਵਿਸ਼ੇ ਹੈ, ਉਹ ਇੱਕ 26 ਜਨਵਰੀ 2025 ਨੂੰ ਜਿਹੜਾ ਅੰਮ੍ਰਿਤਸਰ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉੱਥੇ ਇੱਕ ਬਿਮਾਰ ਮਾਨਸਿਕਤਾ ਵਾਲੇ ਇਨਸਾਨ ਨੇ, ਇੱਕ ਅਲਗਾਵਵਾਦੀ ਨੇ ਉੱਥੇ ਭੀਮ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸੰਵਿਧਾਨ ਦੇ ਪੰਨੇ ਜਲਾਏ ਨੇ। ਇਹ ਜਿਹੜੀ ਸੋਚ ਦੇ ਲੋਕ ਹੈ, ਉਹ ਪੰਜਾਬ ਦਾ ਟੋਟਲ ਕੋਲੈਪਸ ਜਾਂ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਬੇੜਾ ਗਰਕ ਕਰਨਾ ਚਾਹੁੰਦੇ ਨੇ। ਅਸੀਂ ਚਾਹੁੰਦੇ ਹਾਂ ਇਹੋ ਜਿਹੇ ਬੰਦਿਆਂ ਨੂੰ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ, ਇਹੋ ਜਿਹੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਔਰ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਾ ਮਾਹੌਲ ਬਣੇ। ਅਗਰ ਦੁਬਾਰਾ ਇਹੋ ਜਿਹਾ ਮਾਹੌਲ ਬਣਦਾ ਹੈ ਤੇ ਲੋਕ ਸੜਕਾਂ ਤੇ ਆਉਣਗੇ। ਸਰਕਾਰ ਦਾ ਮੁਰਦਾਬਾਦ ਤੇ ਹੋ ਹੀ ਰਿਹਾ ਹੈ। ਸਰਕਾਰ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ। ਪੰਜਾਬ ਦੀ ਅਮਨ ਸ਼ਾਂਤੀ ਦੀ ਬਹਾਲੀ ਲਈ ਇਹੋ ਜਿਹੇ ਅਨਸਰਾਂ ਨੂੰ ਜਲਦ ਤੋਂ ਜਲਦ ਫਾਂਸੀ ਤੱਕ ਦੀ ਸਜ਼ਾ ਦਿੱਤੀ ਜਾਏ। ਮੈਂ ਇਹ ਅਪੀਲ ਕਰਦਾ ਸਰਕਾਰ ਕੋਲ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਮੈਂ ਵਿਸ਼ਾਲ ਹੰਸ ਬੱਬੂ, ਐਸਸੀ ਮੋਰਚਾ ਭਾਜਪਾ ਜ਼ਿਲ੍ਹਾ ਪ੍ਰਧਾਨ, ਜੋ ਕਿ ਸਾਨੂੰ ਭਾਜਪਾ ਸੈਂਟਰ ਗੌਰਮੈਂਟ ਵੱਲੋਂ ਇਹ ਹੁਕਮ ਔਰ ਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਔਰ ਸਾਡੇ ਆਦਰਨੀਯ ਐਮਐਲਏ ਸਾਹਿਬ ਸ਼੍ਰੀ ਜੰਗੀ ਲਾਲ ਮਹਾਜਨ ਜੀ, ਉਹ ਪਾਰਟੀ ਦੇ ਹੁਕਮਾਂ ਆਦੇਸ਼ ਦੇ ਨਾਲ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਚੌਂਕ 'ਚ ਆਪਾਂ ਪਾਰਕ 'ਚ ਜੋ ਇਕੱਠੇ ਹੋਏ ਆ, ਉਹ ਧਰਨਾ ਜੋ ਕਿ ਅੰਮ੍ਰਿਤਸਰ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ 26 ਤਰੀਕ, ਜੋ ਕਿ ਸਾਡੇ ਸੰਵਿਧਾਨ ਦਿਵਸ ਦਾ ਦਿਨ ਹੁੰਦਾ। ਬਾਬਾ ਸਾਹਿਬ ਨੂੰ ਹਰ ਕੋਈ ਮਾਨ ਔਰ ਸਨਮਾਨ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਵਾ। ਉਸ ਦਿਨ ਕੋਈ ਸ਼ਰਾਰਤੀ ਅਨਸਰਾਂ ਨੇ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਅਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸਮੁੱਚੇ ਭਾਰਤ ਵਾਸੀਆਂ ਦੇ ਇਸ ਮਨ ਤੇ ਬਹੁਤ ਜ਼ਿਆਦਾ ਰੋਸ਼ ਆ, ਉਹ ਠੇਸ ਪਹੁੰਚੀ ਆ।
ਆਪਾਂ ਚਾਹੁੰਦੇ ਕੀ ਆ ਜੀ ਇਸ
ਅਸੀਂ ਇਹ ਚਾਹੁੰਦੇ ਆ ਕਿ ਜੇ ਇਹਨਾਂ ਦੋਸ਼ੀਆਂ ਦਾ, ਇਸ ਜਿਹੜੇ ਜੋ ਸ਼ਰਾਰਤੀ ਅਨਸਰ ਆ, ਉਹਨਾਂ ਮਗਰ ਜਿਸ ਅਨਸਰਾਂ ਦਾ ਹੱਥ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ। ਪ੍ਰਸ਼ਾਸਨ, ਉਹ ਪੁਲਿਸ ਕਹਿ ਰਹੀ ਆ ਕਿ ਉਹ ਮੈਂਟਲੀ ਅਪਸੈਟ ਸੀਗਾ। ਇਹ ਮੈਂ ਸਮਝਾਂਗਾ ਪੰਜਾਬ ਸਰਕਾਰ ਉਹ ਪੁਲਿਸ ਦੀ ਮਿਲੀ ਭਗਤ ਆ, ਜੋ ਕਿ ਉਸ ਨੂੰ ਮੈਂਟਲੀ ਅਪਸੈਟ ਕਰਾਰ ਦਿੱਤਾ ਗਿਆ ਵਾ। ਅਸੀਂ ਚਾਹੁੰਦੇ ਹਾਂ ਕਿ ਉਹਦੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।
Bharat Ratna doctor BR. Ambedkar ਜੀ ਦੀ ਪ੍ਰਤਿਮਾ ਦੇ ਨਾਲ ਜੋ 26 ਜਨਵਰੀ ਨੂੰ ਗਣਤੰਤਰ ਦਿਵਸ ਤੇ ਜਿਨ੍ਹਾਂ ਅਨਸਰਾਂ ਨੇ ਉਹਨਾਂ ਨਾਲ ਛੇੜਛਾੜ ਕਰਨ ਦੀ, ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਭਾਰਤੀ ਜਨਤਾ ਪਾਰਟੀ ਔਰ ਮੈਂ ਐਕਸ ਸਰਵਿਸਮੈਨ ਹੋਣ ਦੇ ਨਾਤੇ ਆਪਣੀ ਸਾਰੀ ਜੋ ਸਾਡੀ ਲੀਗ ਹੈ, ਅਸੀਂ ਇਹ ਸਾਰੇ ਮੰਗ ਕਰਦੇ ਹਾਂ ਕਿ ਜਿਸ ਨੇ ਵੀ ਇਹ ਘਿਰਣਿਤ ਕੋਸ਼ਿਸ਼ ਕੀਤੀ ਹੈ ਕਰਮ ਕਰਨ ਦੀ, ਉਸ ਦੇ ਨਾਲ ਸਖਤ ਤੇ ਸਖਤ ਕਾਰਵਾਈ ਕਰਕੇ ਉਹ ਜੋ ਹੈ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਨੂੰ ਇਸ ਭਾਰਤ ਵਰਸ਼ ਦੇ ਵਿੱਚ ਲਾਗੂ ਕੀਤਾ ਜਾਵੇ ਕਿ ਇੱਕੋ ਇੱਕ ਪਾਰਟੀ ਹੈ ਜੋ ਭਾਰਤੀ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਨਾਲ ਮੁਹੱਬਤ ਵੀ ਕਰਦੀ ਹੈ ਔਰ ਉਹਨਾਂ ਦੇ ਸਨਮਾਨ ਦੇ ਲਈ ਹਰ ਇੱਕ ਖੇਤਰ ਦੇ ਵਿੱਚ ਆਪਣਾ ਯੋਗਦਾਨ ਵੀ ਦਿੰਦੀ ਹੈ ਔਰ ਕੁਰਬਾਨੀ ਦੇਣ ਨੂੰ ਤਿਆਰ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪੁਨਹ ਭਾਰਤ ਸਰਕਾਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਇਹ ਜੋ ਸਾਡੇ ਦਿਲਾਂ ਨੂੰ ਜੋ ਇਹ ਦੁੱਖ ਦੇਣ ਦੀ ਜੋ ਚੇਸ਼ਟਾ ਕੀਤੀ ਹੈ, ਮਾਹੌਲ ਪੰਜਾਬ ਦਾ ਖਰਾਬ ਕਰਨ ਦੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਕਠੋਰ ਕਾਰਾਵਾਸ ਵਿੱਚ ਡਾਲ ਕੇ ਸਾਨੂੰ ਇਸ ਪਬਲਿਕ ਨੂੰ, ਹਿੰਦੁਸਤਾਨ ਦੀ ਜਨਤਾ ਨੂੰ ਇਨਸਾਫ ਦਿਲਾਇਆ ਜਾਏ। ਇਹਨਾਂ ਸ਼ਬਦਾਂ ਦੇ ਨਾਲ ਬਾਣੀ ਨੂੰ ਵਿਰਾਮ। ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ।